ਹਾਂਜੀ ਬਾਈ, ਸਵਾਗਤ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ, ਤੁਹਾਡੇ ਆਪਣੇ ਚੈਨਲ Punjabvlogs0037 ਤੇ। ਹੋਰ ਬਾਈ, ਤੁਸੀਂ ਕਿੱਦਾਂ ਸਾਰੇ ਠੀਕ ਆ? ਹੋਰ ਕਿਆ ਹਾਲ ਚਾਲ ਆ ਤੁਹਾਡਾ? ਅੱਜ ਦਾ ਬਲੌਗ ਬਾਈ ਬਹੁਤ ਹੀ ਸਪੈਸ਼ਲ ਹੋਣੇ ਵਾਲਾ, ਬਸ ਧਿਆਨ ਨਾਲ ਦੇਖਿਓ ਤੁਸੀਂ, ਠੀਕ ਆ। ਜਿਹੜਾ ਕਿ ਆਪਣਾ swaraj ਆ 3 ਸਪੀਡ ਆ, 23 ਮਾਡਲ ਟਰੈਕਟਰ, ਇਹਦੀ ਨਾ ਤੁਹਾਨੂੰ ਹੌਰਨ ਤੇ herrow ਤੇ ਪਰਫਾਰਮੈਂਸ ਦਿਖਾਉਣੀ ਆਪਾਂ ਨੇ ਤਵੀਆਂ ਤੇ, ਜਿਹੜੀਆਂ ਕਿ ਆਪਣੇ ਤਵੀਆਂ ਉਹ ਖੜੀਆਂ ਸਾਹਮਣੇ ਦੋ ਵਾਲੇ ਦੀਆਂ herrow ਉਹ। ਜਿਹੜੀ ਕਿ ਆਪਣੀ herrow ਆ ਬਨੋਲ ਦੀ ਬਣੀ ਵੀ ਆ, ਕਰਨੈਲਾਂ ਦੀਆਂ। ਇਹ herrow ਲੱਗਦੀ ਬਹੁਤ ਆ ਬਾਈ। ਜੇ ਇਹਦੇ ਮੁਕਾਬਲੇ ਦੇਖੀਏ 10-10 ਦੀ herrow ਦੇ ਬਰੋਬਰ ਦੇ ਟੱਕਰ 'ਚ ਚੱਲਦੀਆਂ ਆ। ਇਹ ਆਪਾਂ ਜਦ ਵੀ ਟਰੈਕਟਰ ਲੈ ਆਏ ਨਵੇਂ, ਇਹਦੇ ਨਾਲ ਸਾਰਿਆਂ ਨੇ ਖੋਲ੍ਹਿਆ ਟਰੈਕਟਰ ਤਕਰੀਬਨ। ਵੀ ਜਿਹੜੀਆਂ herrow ਆ, ਇਹ ਤੁਸੀਂ ਫਾਰਮ ਟਰੈਕ 60 ਦੇ ਦੇਖੀਆਂ ਹੋਈਆਂ ਆਪਾਂ ਵੀ ਬਹੁਤ ਜ਼ਿਆਦਾ ਜ਼ੋਰ ਲੈ ਰਹੀਆਂ ਤੀਆਂ। ਹੁਣ ਆਪਾਂ ਇਹ swaraj 3 ਸਪੀਡ ਦੇ ਮਗਰ ਤੁਹਾਨੂੰ ਚੈੱਕ ਕਰਾ ਕੇ ਦਿਖਾਵਾਂਗੇ ਵੀ ਕੀ ਕੀ ਪਰਫਾਰਮੈਂਸ ਰਹਿੰਦੀ ਹੈ ਇਸ ਟਰੈਕਟਰ ਦੀ। ਬਾਕੀ ਨਵੇਂ swaraj ਮਗਰ ਵੀ ਪਾ ਕੇ ਤੁਹਾਨੂੰ ਦਿਖਾਵਾਂਗੇ, ਉਹ ਦਿਖਾਈ ਨਹੀਂ ਤੁਹਾਨੂੰ, ਵੀਡੀਓ ਨਹੀਂ ਪਾਈ ਮੈਂ, ਠੀਕ ਆ। ਬਾਕੀ ਤੁਸੀਂ ਪਹਿਲਾਂ ਚੱਲਦਾ ਦੇਖਣਾ ਤਾਂ ਤੁਸੀਂ ਇਹਦੇ ਮੇਰੇ ਸ਼ਾਰਟ ਪਏ ਹੋਏ ਉਹਦੇ ਵਿੱਚ ਇਹ swaraj ਚੱਲ ਰਿਹਾ, ਉਹ herrow ਪਾਈ ਵੀ ਹੋਣੀ, ਤੇ ਨਾਲੇ ਸੋਨਾਲੀਕਾ ਪਾਇਆ ਵਾ, ਟਰਬੋ ਲੱਗੀ ਹੋਈ ਸੋਨਾਲੀਕਾ 750 ਨੂੰ, ਉਸ ਦੀ ਵੀ ਤੁਸੀਂ ਦੇਖ ਸਕਦੇ ਕੀ ਪਰਫਾਰਮੈਂਸ ਰਹਿੰਦੀ ਉਸ herrow 'ਚ, ਠੀਕ ਆ। ਬਾਈ ਤੁਸੀਂ ਬਲੌਗ 'ਚ ਬਣੇ ਰਹੋ, ਬਲੌਗ ਧਿਆਨ ਨਾਲ ਦੇਖਣਾ। ਪਹਿਲਾਂ ਆਪਾਂ ਨੇ ਟਰੈਕਟਰ ਦਾ ਵਜਨ ਕਰਾ ਕੇ ਲੈ ਕੇ ਆਉਣਾ, ਇੱਕ ਟਰੈਕਟਰ ਦਾ ਵਜਨ ਕਰਾਉਣਾ, ਇੱਕ ਟਰਾਲੇ ਦਾ ਵਜਨ ਚੈੱਕ ਕਰਾਉਣਾ ਵੀ ਕਿੰਨੇ ਕੁਇੰਟਲ ਦਾ ਟਰਾਲਾ ਹੈ, ਕਿੰਨਾ ਵਜਨ ਟਰੈਕਟਰ ਮਾ। ਪਹਿਲਾਂ ਆਪਾਂ ਵਜਨ ਕਰਾਉਂਦੇ ਹਾਂ, ਉਸ ਤੋਂ ਬਾਅਦ ਆਪਾਂ ਖੇਤਾਂ 'ਚ ਤੁਹਾਨੂੰ ਲੈ ਆ ਕੇ herrow ਉੱਪਰ ਟਰੈਕਟਰ ਦੀ ਪਰਫਾਰਮੈਂਸ ਦਿਖਾਵਾਂਗੇ। ਬਲੌਗ 'ਚ ਬਣੇ ਰਹੋ ਮੇਰੇ ਵੀਰੋ। ਹਾਂਜੀ ਬਾਈ, ਹਾਲੈਂਡ ਸਲੈਂਸਰ ਵਾਲੀ ਬਾਤ ਚੈੱਕ ਕਰਿਓ, ਤੁਹਾਨੂੰ ਦਿਖਾਉਂਦਾ ਹੁਣ। ਰੇਸ ਨਹੀਂ ਨਾ ਦੇਈ, ਨਹੀਂ ਖਾਰੂ ਪੈ ਜਾਣਾ, ਤੁਹਾਨੂੰ ਪਤਾ ਹੀ ਆ। ਠੀਕ ਹੈ, ਇੱਕ ਮਿੰਟ ਸਟੈਂਡ ਚੱਕਦੇ ਪਹਿਲਾਂ। ਘੋੜਾ ਖੜਾ ਵਾ ਰਸਤੇ ਮਾ, ਫਿਰ ਆਪਾਂ ਜਾਣਾ ਖੇਤਾਂ ਵੱਲ ਵੱਜਦਾ, ਉਧਰ ਘੋੜਾ ਖੜਾ ਲੱਗਣਾ ਟਰਾਲਾ ਆਪਣਾ ਟਰਾਲਾ। ਦੇਖੋ ਬਾਈ ਬਾਤ। ਹਾਂਜੀ ਬਾਈ, ਆਹ ਚੈੱਕ ਕਰੋ, ਜਿਹੜਾ ਹਾਲੈਂਡ ਦਾ ਸਲੈਂਸਰ ਹੈ, ਇਹਦੇ ਬਾਅਦ ਚੈੱਕ ਕਰਨ ਲੱਗਾ ਟਰੈਕਟਰ ਦੀ। ਹਾਂਜੀ ਬਾਈ, ਫਾਈਨਲੀ ਆਪਾਂ ਕੰਡੇ ਤੇ ਪਹੁੰਚ ਗਏ, ਕਰਾਉਂਦੇ ਆ ਬਈ ਵਿਸ਼ਵਕਰਮਾ ਧਰਮ ਕੰਡਾ ਬਈ, ਆਹ 24 ਘੰਟੇ ਖੁੱਲਾ। ਦੇਖਦੇ ਆ ਬਈ। ਵਜਨ ਕਰਾਉਣਾ ਬਾਈ ਟਰਾਲੇ ਦਾ, ਕਿੰਨਾ ਵਜਨ ਇਹਦਾ? ਹੈਂ?
2800।
ਅੱਛਾ, 28 ਕੁਇੰਟਲ। ਦੇਖੋ ਬਾਈ, 28 ਕੁਇੰਟਲ ਵਜਨ ਆ। ਇੱਕ ਹੁਣ ਉਤਾਰ ਕੇ ਟਰੈਕਟਰ ਦਾ ਵੀ ਕਰਦੇ ਆ, ਹੈਂ।
ਜਿਹੜਾ ਕਿ ਆਪਣਾ ਟਰਾਲਾ ਹੈ ਪੂਰੇ 28 ਕੁਇੰਟਲ ਦਾ ਬਾਈ। ਤੁਸੀਂ ਚੈੱਕ ਕਰ ਲਓ ਹੁਣ ਵਜਨ ਐਨ ਪੂਰਾ ਪ੍ਰੋਪਰ। ਇਹਦੇ ਨਾਲ ਬਾਹਰੇ ਪਾ ਦੀ ਪਿੰਨ। ਦੇਖੋ ਬਾਈ, ਹੁਣ ਆਪਾਂ ਨੇ ਲਾ ਤੇ ਆਪਣਾ swaraj ਵੀ ਕੰਡੇ ਪਰ। ਹੁਣ ਇਹਦਾ ਦੇਖਦੇ ਆ ਵਜਨ ਕਰ ਕੇ। ਆਹ ਖੜਾ ਆਪਣਾ ਟਰਾਲਾ, ਦੇਖਦੇ ਆ ਇਹਦਾ ਵਜਨ ਕਿੰਨਾ ਹੁੰਦਾ। ਇਹਦਾ ਕਿੰਨਾ ਬਾਈ?
2540।
25 ਕੁਇੰਟਲ 40 ਕਿਲੋ ਦਾ ਬਾਈ ਟਰੈਕਟਰ ਆਪਣਾ ਵਿੱਚ ਸਾਰਾ ਵਜਨ ਵਜਨ ਪਾ ਕੇ। ਠੀਕ ਆ ਬਾਈ, ਮਿਲਦੇ ਆਪਾਂ ਅੱਗੇ। ਹਾਂਜੀ ਬਾਈ, swaraj ਮਗਰ ਪਾ ਲਈ ਆਪਾਂ ਨੇ herrow। ਤੇ ਆਹ ਡੰਡੇ ਬਾਈ ਆਪਾਂ ਨੇ ਫੇਰ ਲਾਤੇ, ਕਿਉਂਕਿ ਇਹਦੇ ਨਾਲ ਲੁੱਕ ਜਿਹੀ ਸੋਹਣੀ ਲੱਗਦੀ ਹੈ। ਤੁਸੀਂ ਦੇਖੋ ਮਗਰ ਦੀ ਲੁੱਕ ਵਧੀਆ ਲੱਗਦੀ ਹੈ ਡੰਡੇ ਨਾਲ ਵੀ। ਚਲੋ ਕੋਈ ਚੱਕਰ ਨਹੀਂ ਹੈਗਾ, ਚਲੋ ਫੇਰ ਬਦਲ ਲੂੰ ਮੈਂ। ਇਹ herrow ਆਪਾਂ ਨੇ ਪਾ ਲਈ ਬਾਈ, ਹੁਣ ਲੈ ਚੱਲਦੇ ਇਹਨੂੰ ਖੇਤਾਂ ਦੇ ਵਿੱਚ। ਦੇਖੋ ਟਰੈਕਟਰ ਦੀ ਲੁੱਕ। ਗਰਮੀ ਬਹੁਤ ਹੋ ਗਈ ਬਾਈ ਹੁਣ, ਹਨਾ। ਦੁਪਹਿਰੇ ਮੈਂ ਤਾਂ ਖੜ੍ਹ ਨਹੀਂ ਹੁੰਦਾ, ਅਜੇ ਦੇਖ ਲਾ 10-11 ਦਾ ਟਾਈਮ ਆ, ਪੂਰੀ ਧੁੱਪਾਂ ਬਾਈ। ਟਰੈਕ ਖੇਤਾਂ ਵਿੱਚ ਤਾਂ ਆਪਾਂ ਪਹੁੰਚ ਗਏ, ਤੁਹਾਨੂੰ ਪਤਾ ਹੀ ਆ। ਦੇਖੋ ਆਪਾਂ herrow ਪਾਤੀ, herrow ਦੀ ਆਪਾਂ ਨੇ ਇੱਕ ਕਿੱਲੀ ਛੱਡਤੀ ਹਜੇ, ਉਹ ਆਪਾਂ ਅਗਲੇ ਰਾਊਂਡ 'ਚ ਖੋਲੂਗਾ। ਪਹਿਲਾਂ ਇੱਕ ਗੇੜਾ ਲਾ ਕੇ ਦਿਖਾਉਂਦੇ ਆ ਤੁਹਾਨੂੰ, ਬਲੌਗ 'ਚ ਬਣੇ ਰਹੋ ਬਾਈ, ਦਿਖਾਉਂਦੇ ਇੱਧਰ ਨੂੰ swaraj ਝੋਟੇ ਦਾ। ਇਹ ਦੇਖ ਲਓ ਬਾਈ, ਪਹਿਲਾਂ ਹਾਈ ਪਾਇਆ, ਦੇਖੋ ਹਾਈ।
ਹਾਂਜੀ ਬਾਈ, ਆਹ ਝੋਲੇ ਤਾਂ ਮਾਰਦੇ, ਟਾਇਰਾਂ ਵਿੱਚ ਹਵਾ ਬਹੁਤ ਜ਼ਿਆਦਾ ਹੈ, ਤਾਂ ਝੋਲੇ ਜਿਹੇ ਮਾਰਦੇ ਆ ਆਪਣਾ।
ਬਾਈ ਗੇੜਾ ਦਾ ਦੇਖਿਆ ਤੁਸੀਂ, ਪਹਿਲਾਂ herrow ਮਗਰ ਮਿੱਟੀ ਦੇਖੋ ਤੁਸੀਂ, ਮਿੱਟੀ ਕਿੰਨੀ ਲੈ ਕੇ ਆਉਂਦੇ ਆ herrow। ਪੂਰੀ ਕਿੱਲੀ ਖੋਲਦੇ ਬਾਈ, ਇੱਕ ਹੋਰ ਕਿੱਲੀ ਕੱਢਦੇ ਜਿਹੜੀ ਸਾਰੀ ਖੋਲਦੇ herrow।
ਬਾਈ ਪਹਿਲਾ ਹਾਈ ਪਾਇਆ herrow ਆਪਾਂ ਨੇ ਪੂਰੀ ਖੋਲਤੀ ਆ ਪੂਰੇ ਆਵਾਜ਼।
ਹਾਂਜੀ ਬਾਈ, ਪਹਿਲੇ ਹਾਈ ਮਾ ਮਾੜਾ ਜਿਹਾ ਚੱਕਰ ਤੋੜ ਰਿਹਾ ਟਰੈਕਟਰ, ਚੱਲ ਰਿਹਾ ਠੀਕ ਆ। ਬਾਕੀ ਜਿਹੜਾ ਚੌਥੇ ਮੀਡੀਅਮ 'ਚ ਵੀ ਮਾੜਾ ਚੱਕਰ, ਤੀਏ ਮੀਡੀਅਮ 'ਚ ਸਹੀ ਚੱਲਦਾ ਹੈ। ਤੇ ਚੌਥੇ ਲੋ ਤਾਂ ਜਮਾਂ ਨਹੀਂ ਚੱਕਰ ਤੋੜਦਾ। ਹੁਣ ਆਪਾਂ ਮਾੜੀ ਸਲੋ ਦਾ ਸਲੋ ਟਰੈਕਟਰ ਵਗੈਰਾ ਮਾ ਕੋਈ ਖੜਦਾ ਨਹੀਂ ਹੋਇਆ ਵਿੱਚ ਜਿਵੇਂ ਕੋਈ ਹਵਾ ਟਰੈਕਟਰ ਲੋ ਪਾਵਰ ਪਾਇਆ ਮਾਰੇ ਟਰੈਕਟਰ ਐਨ ਵਧੀਆ ਤਰੀਕੇ ਨਾਲ ਚੱਲ ਰਿਹਾ। ਪਹਿਲੇ ਹਾਈ ਮਾ ਮਾੜਾ ਜਿਹਾ ਚੱਕਰ ਤੋੜ ਰਿਹਾ ਤੇ ਤੀਏ ਮੀਡੀਅਮ ਮਾ ਟਰੈਕਟਰ ਸਹੀ ਚੱਲ ਰਿਹਾ, ਪਹਿਲੇ ਹਾਈ ਮਾ ਚੱਕਰ ਤੋੜਦਾ। ਬਾਕੀ ਚੌਥੇ ਮੀਡੀਅਮ ਵੀ ਪਾਇਆ ਟਰੈਕਟਰ ਦੇਖਿਆ ਹੋਣਾ ਹੈ, ਚੱਕਰ ਘੱਟ ਦਿਖਣ ਲੱਗ ਰਿਹਾ ਸੀ।
ਹਾਂਜੀ ਮੇਰੇ ਵੀਰੋ, ਟਰੈਕਟਰ ਤਾਂ ਤੁਸੀਂ ਦੇਖ ਲਿਆ ਚੱਲਦਾ, ਪਰਫਾਰਮੈਂਸ ਬਹੁਤ ਵਧੀਆ ਬਾਈ। ਝੋਟਾ ਟਰੈਕਟਰ ਆ, ਜ਼ੋਰ ਬਹੁਤ ਮਾਰ ਰਿਹਾ। ਤੁਹਾਨੂੰ ਪਤਾ ਹੀ, ਤੁਸੀਂ ਦੇਖਿਆ ਹੁਣ ਵੀਡੀਓ ਮਾ ਤੁਸੀਂ ਦੇਖ ਹੀ ਰਹੇ ਆ ਬਾਈ, ਟਰੈਕਟਰ ਦੀ ਪਰਫਾਰਮੈਂਸ ਤਾਂ ਬਹੁਤ ਵਧੀਆ। ਬਾਕੀ ਤੁਹਾਨੂੰ ਨਵੇਂ ਦੇ ਬਰੋਬਰ ਚਲਾ ਕੇ ਦਿਖਾਊਂਗਾ, 3BC ਜਿਹੜਾ ਨਵਾਂ 24 ਮਾਡਲ ਆਪਣੇ ਕੋਲ, ਉਹਦੇ ਬਰੋਬਰ ਚਲਾ ਕੇ ਦਿਖਾਊਂਗਾ ਵੀ ਕਿਆ ਦੋਹਾਂ ਟਰੈਕਟਰਾਂ ਦਾ ਡਿਫਰੈਂਟ ਆ। ਤੁਸੀਂ ਦੇਖਿਆ herrow ਐਨ ਪੂਰੀ ਧਰਤੀ ਨਾਲ ਲੱਗ ਕੇ ਚੱਲਦੀਆਂ। ਟਰੈਕਟਰ ਦਾ ਬਹੁਤ ਜ਼ੋਰ ਲੱਗ ਰਿਹਾ। ਬਾਕੀ ਤੁਸੀਂ swaraj ਤਾਂ ਦੇਖ ਲਿਆ ਚੱਲਦਾ, ਹੁਣ ਤੁਹਾਨੂੰ ਨਵਾਂ swaraj ਵੀ ਦਿਖਾਊਂਗਾ। ਬਲੌਗ 'ਚ ਬਣੇ ਰਹੋ ਬਾਈ। ਹੁਣ ਕਰਦੇ ਆਪਾਂ herrow ਆਪਣੀ ਇਕੱਠੀ।
ਹਾਂਜੀ ਬਾਈ, ਆਪਾਂ ਹੁਣ ਘਰਾਂ ਪਹੁੰਚ ਗਏ। ਟਰੈਕਟਰ ਲਾਤੇ ਆਪਾਂ ਨੇ ਅੰਦਰ। ਟਰੈਕਟਰ ਫੇਰ ਦੇਖੋ ਬਾਈ, ਧੋਇਆ ਧੋਇਆ ਸਾਰਾ ਲਿਪੜ ਗਿਆ। ਠੀਕ ਆ ਬਾਈ, ਫਿਰ ਬਲੌਗ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਅੱਜ ਦੇ ਨੂੰ ਸਮਾਪਤ। ਵੀਰੋ, ਵੀਡੀਓ ਬਣਾਉਣ ਨੂੰ ਮਿਹਨਤ ਬਹੁਤ ਲੱਗਦੀ ਆ। ਵੀਡੀਓ ਨੂੰ ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਮੇਰੇ ਵੀਰੋ ਜਰੂਰ ਕਰ ਲਿਓ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ। ਠੀਕ ਆ, ਬਹੁਤ ਮਿਹਨਤ ਲੱਗਦੀ ਬਾਈ ਬਣਾਉਣ ਨੂੰ। ਚਲੋ ਠੀਕ ਆ ਬਾਈ, ਮਿਲਦੇ ਆ ਆਪਾਂ ਅਗਲੇ ਬਲੌਗ ਦੇ ਵਿੱਚ।